ਦੋਸਤੋ, ਮਾਮਲਾ ਸ਼ਹਿਰ ਦੋਰਾਹੇ ਦਾ ਹੈ, ਜਿੱਥੇ ਬੀਤੇ ਦਿਨੀ ਇੱਕ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਅਨੁਸਾਰ ਮ੍ਰਿਤਕ ਚਿੱਟਾ ਪੀਣ ਦਾ ਆਦੀ ਸੀ, ਜੋ ਆਪਣੇ ਪਿੱਛੇ ਜੋ ਧੀਆਂ ਤੇ ਇੱਕ ਬੇਟਾ ਛੱਡ ਗਿਆ। ਇਹ ਮ੍ਰਿਤਕ ਦੀ ਪਤਨੀ ਹੈ, ਤੁਸੀਂ ਦੇਖ ਸਕਦੇ ਹੋ। ਉਸ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ ਤੇ ਜੋ ਮ੍ਰਿਤਕ ਆਪਣੇ ਪਿੱਛੇ ਛੱਡ ਗਿਆ ਹੈ। ਦੋਸਤੋ, ਕਮਾਲ ਦੀ ਗੱਲ ਇਹ ਹੈ ਕਿ ਇਸ ਮੌਤ ਦੇ ਉੱਪਰ ਨਾ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਬੋਲਿਆ, ਨਾ ਹੀ ਸ਼ਾਸਨ ਪ੍ਰਸ਼ਾਸਨ ਕੋਈ ਸਮਾਜ ਸੇਵੀ ਬੋਲਿਆ, ਨਾ ਹੀ ਪ੍ਰਿੰਟ ਮੀਡੀਆ ਵਿੱਚ ਕੋਈ ਖਬਰ ਛਪੀ ਆ, ਨਾ ਹੀ ਕੋਈ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀ ਕੋਈ ਵੀਡੀਓ ਦਿਖਾਈ ਗਈ ਹੈ। ਬੜੇ ਕਮਾਲ ਦੀ ਗੱਲ ਹੈ, ਇੱਕ ਨੌਜਵਾਨ ਦੀ ਚਿੱਟੇ ਦੇ ਨਾਲ ਮੌਤ ਹੋ ਜਾਂਦੀ ਹੈ, ਪਰੰਤੂ ਕੋਈ ਵੀ ਉਸ ਦੇ ਉੱਪਰ ਬੋਲਣਾ ਨਹੀਂ ਚਾਹੁੰਦਾ, ਕੋਈ ਇਸ ਜੋ ਘਟਨਾ ਇਸ ਨੂੰ ਦਿਖਾਉਣਾ ਨਹੀਂ ਚਾਹੁੰਦਾ। ਕਾਰਨ ਕੀ ਹੈ? ਮ੍ਰਿਤਕ ਦੇ ਭਰਾ ਦੇ ਦੱਸਣ ਅਨੁਸਾਰ ਇਸ ਵਾਰਡ ਦੇ ਜੋ ਸਿੱਧੂ ਹਸਪੀਟਲ ਦੇ ਬੈਕ ਸਾਈਡ ਵਾਰਡ ਹੈ, ਮੁਹੱਲਾ ਹੈ, ਕਲੋਨੀ ਹੈ, ਉਸ ਕਲੋਨੀ ਦੇ ਇਹ ਨਿਵਾਸੀ ਹਨ ਤੇ ਜ਼ਿਆਦਾਤਰ ਇਸ ਕਲੋਨੀ ਦੇ ਜੋ ਨੌਜਵਾਨ ਨੇ ਉਹ ਚਿੱਟਾ ਪੀਣ ਦੇ ਆਦੀ ਨੇ। ਮ੍ਰਿਤਕ ਦੇ ਭਰਾ ਨੇ ਦੋਸ਼ ਲਗਾਇਆ ਕਿ ਜਦੋਂ ਉਸਦੇ ਭਰਾ ਨੂੰ ਉਹ ਭੰਗੂ ਹਸਪੀਟਲ ਦੇ ਵਿੱਚ ਲੈ ਕੇ ਗਏ ਤਾਂ ਉੱਥੋਂ ਦੇ ਡਾਕਟਰਾਂ ਨੇ ਉਹਨਾਂ ਨੂੰ ਇਹ ਕਹਿ ਕੇ ਵਾਪਸ ਮੋੜ ਦਿੱਤਾ ਕਿ ਇਸ ਨੇ ਭਾਰੀ ਮਾਤਰਾ ਵਿੱਚ ਨਸ਼ਾ ਕੀਤਾ ਹੋਇਆ, ਕੋਈ ਗੱਲ ਨਹੀਂ, ਇਸ ਨੂੰ ਘਰੇ ਲੈ ਜਾਓ, ਜਦੋਂ ਇਸ ਦਾ ਨਸ਼ੇ ਦਾ ਅਸਰ ਘਟੇਗਾ ਤਾਂ ਇਹ ਆਪਣੇ ਆਪ ਠੀਕ ਹੋ ਜਾਵੇਗਾ। ਪਰੰਤੂ ਰਾਤ ਨੂੰ ਜਦੋਂ 2-3 ਵਜੇ ਉਸ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ, ਉਸ ਦੇ ਮੂੰਹ ਵਿੱਚੋਂ, ਉਸ ਦੇ ਨੱਕ ਵਿੱਚੋਂ ਜੋ ਝੱਗ ਨਿਕਲਣੀ ਸ਼ੁਰੂ ਹੋ ਗਈ ਤੇ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੇ ਭਰਾ ਦੇ ਦੱਸਣ ਅਨੁਸਾਰ ਇਹ ਜਿਸ ਮਹੱਲੇ ਦੇ ਜ਼ਿਆਦਾਤਰ ਲੋਕ ਅਨਪੜ੍ਹ ਨੇ ਤੇ ਉਹ ਕਿਸੇ ਕਾਨੂੰਨੀ ਝਮੇਲੇ ਵਿੱਚ ਨਹੀਂ ਫਸਣਾ ਚਾਹੁੰਦੇ, ਇਸ ਕਰਕੇ ਉਹਨਾਂ ਨੇ ਉਸ ਦਾ ਸੰਸਕਾਰ ਕਰ ਦਿੱਤਾ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਵੀ ਕੇਸ ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ, ਪੀੜਤ ਦੇ ਪਰਿਵਾਰ ਵੱਲੋਂ ਕੋਈ ਵੀ ਸ਼ਿਕਾਇਤ ਦਰਜ ਨਹੀਂ ਕੀਤੀ ਗਈ। ਦੂਸਰੇ ਪਾਸੇ ਜੋ ਮ੍ਰਿਤਕ ਦਾ ਭਰਾ ਹੈ, ਉਸਨੇ ਦੱਸਿਆ ਕਿ ਜ਼ਿਆਦਾਤਰ ਨੌਜਵਾਨ ਜੋ ਇਸ ਮੁਹੱਲੇ ਦੇ ਰਹਿਣ ਵਾਲੇ ਨੇ ਉਹ ਚਿੱਟੇ ਨਸ਼ੇ ਦੇ ਆਦੀ ਹਨ ਤੇ ਦੋਰਾਹਾ ਸ਼ਹਿਰ ਦੀ ਇੱਕ ਔਰਤ ਹੈ ਜੋ ਉਹਨਾਂ ਨੂੰ ਨਸ਼ਾ ਸਪਲਾਈ ਕਰਦੀ ਹੈ, ਜਿਸ ਨੂੰ ਭਾਬੀ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ। ਬੜੇ ਕਮਾਲ ਦੀ ਗੱਲ ਹੈ, ਦੋਰਾਹਾ ਸ਼ਹਿਰ ਦੇ ਬੋਲਣਾ ਨਹੀਂ ਚਾਹੁੰਦਾ।
ਦੇਖ ਸਕਦੇ ਹੋ ਕਿ ਪਰਿਵਾਰ ਕਿਸ ਕਦਰ ਆਪਣਾ ਦਰਦ ਰੋ ਰੋ ਕੇ ਬਿਆਨ ਕਰ ਰਿਹਾ ਹੈ। ਅਗਰ ਹਾਲਾਤ ਇਸ ਤਰ੍ਹਾਂ ਹੀ ਰਹੇ ਤਾਂ ਹੋ ਸਕਦਾ ਆਉਣ ਵਾਲੇ ਕੁਝ ਮਹੀਨਿਆਂ ਵਿੱਚੋਂ ਇਸ ਮੁਹੱਲੇ ਵਿੱਚੋਂ ਹੋਰ ਲਾਸ਼ਾਂ ਉੱਠਣ ਦਾ ਖਦਸ਼ਾ ਹੈ, ਕਿਉਂਕਿ ਜ਼ਿਆਦਾਤਰ ਨੌਜਵਾਨ ਚਿੱਟਾ ਨਸ਼ਾ ਕਰਨ ਦੇ ਆਦੀ ਨੇ, ਪਰੰਤੂ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਅਗਰ ਕਿਸੇ ਵਿਅਕਤੀ ਕੋਲੋਂ ਅੱਧਾ ਕਿੱਲੋ, ਕਿੱਲੋ ਭੁੱਕੀ ਫੜੀ ਜਾਂਦੀ ਹੈ ਤਾਂ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਇਸ ਨੂੰ ਆਪਣੀ ਵੱਡੀ ਪ੍ਰਾਪਤੀ ਦੱਸਦੇ ਨੇ। ਪਿਛਲੇ ਦਿਨੀ ਜੈਪੁਰਾ ਪਿੰਡ ਦੇ ਇੱਕ ਕਿਸਾਨ ਕੋਲੋਂ, ਜਿਸ ਨੇ ਆਪਣੇ ਖੇਤ ਦੇ ਵਿੱਚ ਕੁਝ ਡੋਡਿਆਂ ਦੇ ਬੂਟੇ ਬੀਜੇ ਹੋਏ ਸਨ, ਉਹ ਫੜਿਆ ਗਿਆ ਸੀ ਤੇ ਪੁਲਿਸ ਨੇ ਇਸ ਨੂੰ ਆਪਣੀ ਬੜੀ ਪ੍ਰਾਪਤੀ ਦੱਸੀ ਸੀ। ਤੇ ਪਰੰਤੂ ਜੋ ਚਿੱਟੇ ਦਿਨ ਦੇ ਵਿੱਚ ਚਿੱਟਾ ਵੇਚਿਆ ਜਾਂਦਾ ਹੈ, ਜੋ ਇੰਨਾ ਮਾਰੂ ਨਸ਼ਾ ਹੈ, ਜਦੋਂ ਇਹ ਫੜਿਆ ਜਾਂਦਾ ਹੈ ਤਾਂ ਜਿਸ ਦੀ ਚਿੱਟੇ ਦਿਨ ਦੇ ਵਿੱਚ ਐਡੀ ਸਪਲਾਈ ਹੋ ਰਹੀ ਹੈ, ਨੌਜਵਾਨ ਮਰ ਰਹੇ ਨੇ, ਇਸ ਉੱਪਰ ਕੋਈ ਵੀ ਪੁਲਿਸ ਦਾ ਅਧਿਕਾਰੀ ਬੋਲਣਾ ਨਹੀਂ ਚਾਹੁੰਦਾ, ਆਪਣਾ ਮੂੰਹ ਨਹੀਂ ਖੋਲ੍ਹਣਾ ਚਾਹੁੰਦਾ। ਤੇ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਕਿਸ ਕਦਰ ਜੋ ਚਿੱਟਾ ਆਪਣਾ ਪੈਰ ਪਸਾਰ ਚੁੱਕਿਆ, ਜਿਸ ਦੀ ਭੇਟ ਨਿਤ ਦਿਨ ਨੌਜਵਾਨ ਚੜ੍ਹ ਰਹੇ ਨੇ। ਮ੍ਰਿਤਕ ਦੇ ਭਰਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ, ਆਓ ਸੁਣਦੇ ਹਾਂ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਤੁਹਾਡੇ ਮਹੱਲੇ ਵਿੱਚ ਮੌਤ ਹੋਈ ਆ ਤੇ ਕੀ ਰਿਸ਼ਤਾ ਤੁਹਾਡੇ ਨਾਲ?
ਮੇਰਾ ਛੋਟਾ ਭਾਈ ਸੀਗਾ ਜੀ, 25 ਸਾਲ ਦੀ ਉਮਰ ਉਹਦੀ। ਉਹ ਚਿੱਟੇ ਦੇ ਟੀਕੇ ਨਾਲ ਖਤਮ ਹੋ ਗਿਆ ਜੀ। ਠੀਕ ਹੈ ਜੀ।
ਦੱਸੋਗੇ ਮੈਂ ਕਿੱਦਾਂ ਘਟਨਾ ਹੋਈ ਆ, ਕਿੰਨੇ ਵਜੇ ਮਤਲਬ ਮੌਤ ਹੋਈ ਆ?
ਘਟਨਾ ਇੱਦਾਂ ਜੀ, ਉਹ ਕੰਮ ਤੇ ਸਾਡੇ ਨਾਲ ਜਾਂਦਾ ਸੀ, ਕਬਾੜ ਦਾ ਕੰਮ ਕਰਦਾ ਫੇਰੀ ਦਾ।
ਅੱਛਾ ਜੀ।
ਤੇ ਤਕਰੀਬਨ 8:30, 8:30, 9 ਵਜੇ ਘਰੇ ਆਇਆ। ਘਰੋਂ ਇੱਕ ਗੇੜਾ ਲਾਇਆ, ਬਾਹਰ ਨਿਕਲ ਗਿਆ। ਦਾਰੂ ਪੀਂਦਾ ਸੀ, ਨਾਲ ਦਾਰੂ ਵੀ ਪੀਤੀ ਸੀ ਉਹਦੀ। ਦਾਰੂ ਪੀ ਕੇ ਬਾਹਰ ਗਿਆ ਤੇ ਚਿੱਟਾ ਲਾ ਕੇ ਆਇਆ, ਪਤਾ ਨਹੀਂ ਸੁੰਘਿਆ ਕਿ ਪਤਾ ਨਹੀਂ ਟੀਕਾ ਲਾਇਆ, ਸਾਨੂੰ ਨਹੀਂ ਪਤਾ।
ਅੱਛਾ ਜੀ।
ਉਸ ਤੋਂ ਬਾਅਦ ਘਰੇ ਆਇਆ ਰਾਤ ਨੂੰ 11 ਵਜੇ, ਮੇਰੇ ਛੋਟੇ ਭਾਈ ਨੇ ਚੱਕਿਆ ਮੈਨੂੰ ਤੇ ਕਹਿੰਦਾ, "ਭਰਾ, ਸਾਹ ਨਹੀਂ ਆਉਂਦਾ ਜੀ।" ਤੇ ਸਾਹ ਨਹੀਂ ਆਇਆ ਤਾਂ ਉਹਨੂੰ ਅਸੀਂ ਹਸਪਤਾਲ ਲੈ ਗਏ। ਹਸਪਤਾਲ ਲੈ ਕੇ ਜਾਣ ਤੋਂ ਬਾਅਦ ਡਾਕਟਰ ਪੰਗੂ ਹਸਪਤਾਲ ਦੋਰਾਹਾ, ਉੱਥੇ ਲੈ ਗਏ। ਉੱਥੇ ਡਾਕਟਰ ਨੇ ਕਿਹਾ ਵੀ ਇਹਨੂੰ, ਉਹਨਾਂ ਨੇ ਮਸ਼ੀਨਾਂ ਜਿਹੀਆਂ ਲਾਈਆਂ, ਛੋਟੀ ਛੋਟੀ ਡੱਬੀਆਂ ਜਿਹੀਆਂ ਹੁੰਦੀਆਂ ਨੇ।
ਹਾਂਜੀ।
ਤੇ ਕਹਿੰਦੇ ਇਹਨੂੰ ਸਾਹ ਹੈਗਾ, ਇਹਨੂੰ ਘਰੇ ਲੈ ਜਾਓ, ਨਸ਼ਾ ਉਤਰੇਗਾ, ਠੀਕ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਘਰੇ ਲਿਆਂਦਾ ਜੀ। ਘਰੇ ਲਿਆਉਣ ਤੋਂ ਬਾਅਦ ਰਾਤ ਦੇ 2:30 ਵਜੇ ਤੱਕ ਅਸੀਂ ਉਹਦੇ ਕੋਲੇ ਬੈਠੇ। ਨੀਂਦ ਤੁਹਾਨੂੰ ਪਤਾ ਹੀ ਹੈ, ਨੀਂਦ ਬੜੀ ਬਲਵਾਨ ਆ ਜੀ। ਸਾਨੂੰ ਵੀ ਨੀਂਦ ਆਉਣ ਲੱਗੀ, ਚੱਕਰ ਆ ਗਿਆ ਜੀ। ਉਹਨੂੰ ਨਵਾ ਧਵਾ ਕੇ, ਕੱਪੜੇ ਕੁਪੜੇ ਪਵਾ ਕੇ, ਸਾਹ ਆਉਂਦਾ ਸੀ ਉਹਨੂੰ ਸਵਾ।
ਨਹੀਂ, ਡਾਕਟਰ ਭੰਗੂ ਨੇ ਕੋਈ ਉਹਦਾ ਮਤਲਬ ਕੋਈ ਟੀਕਾ ਜਾਂ ਕੋਈ ਦਵਾਈ ਬੂਟੀ ਦਿੱਤੀ ਨਹੀਂ ਡਾਕਟਰ ਭੰਗੂ ਨੇ?
ਕੋਈ ਦਵਾਈ ਨਹੀਂ ਦਿੱਤੀ।
ਕਹਿੰਦਾ ਘਰੇ ਲੈ ਜਾਓ।
ਹਾਂਜੀ, ਹਾਂ, ਕਹਿੰਦਾ ਘਰੇ ਲੈ ਜਾਓ। ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ, ਕੁਝ ਨਹੀਂ ਦਿੱਤਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਆਪਣੇ ਘਰੇ ਲਿਆਏ, ਨਵਾਇਆ ਧਵਾਇਆ, ਉਹਨੇ ਕੱਪੜੇ ਵੀ ਪਾਏ ਨੇ ਆਪਣੇ ਆਪ, ਬਨੈਣ ਵੀ ਪਾਈ ਆ, ਅਸੀਂ ਸਵਾਤਾ ਉਹਨੂੰ।
ਸੌਣ ਤੋਂ ਬਾਅਦ ਅਸੀਂ ਵੀ ਸੌਂ ਗਏ। ਜਦ ਮੈਂ ਸਵੇਰੇ 5 ਵਜੇ ਉੱਠਿਆ, ਉਹਦੇ ਮੂੰਹੋਂ ਝੱਗ ਨਿਕਲਦੀ ਸੀ। ਝੱਗ ਨਿਕਲਦੀ ਸੀ, ਮੈਂ ਘਬਰਾ ਗਿਆ ਜੀ। ਫਿਰ ਮੇਰਾ ਭਾਈ ਦੇਖਿਆ, ਮੈਂ ਸਾਹ ਚੈੱਕ ਕੀਤੀ, ਉਸ ਤੋਂ ਬਾਅਦ ਡੈਡ ਸੀਗਾ।
ਕਿੰਨੇ ਕੁ ਸਮੇਂ ਤੋਂ ਮੁੰਡਾ ਤੁਹਾਡਾ ਜਿਹੜਾ ਭਰਾ ਨਸ਼ਾ ਕਰ ਰਿਹਾ ਸੀਗਾ?
ਇਹ ਤਕਰੀਬਨ 2 ਸਾਲ ਤੋਂ ਹੀ ਇਦਾਂ ਹੀ ਆ ਕਰਦਾ ਸੀਗਾ।
ਕੋਈ ਇਲਾਜ ਵਗੈਰਾ ਨਹੀਂ ਕਰਾਇਆ ਤੁਸੀਂ ਇਹਦਾ?
ਇਲਾਜ ਤਾਂ ਇੱਦਾਂ ਹੀ ਠੀਕ ਸੀਗਾ। ਆਪਣੇ ਘਰ ਚ ਉਹਦੇ ਦੋ ਗੁੱਡੀਆਂ ਨੇ ਛੋਟੀ ਛੋਟੀਆਂ, ਇੱਕ ਮੁੰਡਾ ਹੈ। ਕਦੇ ਮਤਲਬ ਮਹੀਨੇ ਦੋ ਮਹੀਨੇ ਬਾਅਦ ਖਾਂਦਾ ਸੀਗਾ, ਉਹ ਡੇਲੀ ਤੋਂ ਮਤਲਬ ਦਾਰੂ ਦਾ ਆਦੀ ਸੀਗਾ ਜੀ।
ਹੋਰ ਮਤਲਬ ਤੁਹਾਡੇ ਮਹੱਲੇ 'ਚ ਕਿੰਨੇ ਕੁ ਬੱਚੇ ਨੇ ਜਿਹੜੇ ਨਸ਼ਾ ਕਰਦੇ ਨੇ?
ਕਹਿਣ ਦਾ ਮਤਲਬ ਜੀ ਪੂਰਾ ਪਿੰਡ ਹੀ ਆ ਜੀ। ਇਹੋ ਜਿਹਾ ਕੋਈ ਘਰ ਨਹੀਂ ਸਾਡੇ 'ਚ ਹੈਗਾ ਜਿਹਦਾ ਬੱਚਾ ਨਹੀਂ ਨਸ਼ਾ ਕਰਦਾ ਜੀ।
ਕਿਹੜਾ ਵਾਰਡ ਆ ਜੀ ਤੁਹਾਡਾ?
ਸਾਡਾ ਗੋਬਿੰਦਪੁਰਾ ਮੁਹੱਲਾ, 8 number ward, Sidhu hospital back side, ਦੋਰਾਹਾ।
ਠੀਕ ਹੈ ਜੀ। ਤੇ ਹੁਣ ਫਿਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਚਲੋ ਜਿਹੜਾ ਸਾਡੇ ਨਾਲ ਬੀਤ ਗਿਆ ਕਿਸੇ ਹੋਰ ਨਾਲ ਨਾ ਬੀਤੇ। ਤੁਸੀਂ ਕਾਰਵਾਈ ਕਰੋ। ਸਾਡੇ ਬੱਚੇ ਸਾਡੇ ਪਹਿਲਾਂ ਮਰ ਰਹੇ ਨੇ, ਆ ਵੀ ਮਰ ਗਿਆ, ਮੇਰਾ ਭਾਈ ਵੀ ਮਰ ਗਿਆ, ਪਹਿਲਾਂ ਵੀ ਪੰਜ ਚਾਰ ਮਰ ਗਏ। ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਜੀ, ਉਹਨਾਂ ਨੂੰ ਮਤਲਬ ਠੀਕ ਠਾਕ।
ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਤੋਂ ਮਰ ਗਏ ਵੀ ਲੋਕਾਂ ਦੇ ਨਾ ਮਰੇ, ਕਿ ਨਹੀਂ?
ਨਹੀਂ, ਤੁਸੀਂ ਪੁਲਿਸ
ਅਸੀਂ ਤਾਂ ਭਲਾ ਸਮਝਦੇ ਆ ਲੋਕਾਂ ਦਾ, ਹੁਣ ਭਲਾ ਸਮਝੇ ਬਸ।
ਐਸਐਚਓ, ਤੁਸੀਂ ਐਸਐਚਓ ਦੋਰਾਹਾ ਕੋਲ ਗਏ ਹੋ, ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਵਾਇਆ?
ਅਸੀਂ ਐਸਐਚਓ ਸਾਹਿਬ ਨਾਲ ਨਹੀਂ ਗਏ ਜੀ। ਕਿਸੇ ਆਪਣਾ ਤੁਹਾਡੇ ਵਰਗਾ ਸਰਦਾਰ ਸੀ, ਉਹਨਾਂ ਨੇ ਗੱਲ ਕੀਤੀ ਸੀ। ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਬੀਬੀ ਚਿੱਟਾ ਵੇਚਦੀ ਆ, ਉਹਨੂੰ ਕੋਈ ਭਾਬੀ ਭਾਬੀ ਕਹਿੰਦਾ ਨਾ, ਤੇ ਲੱਕੜ ਮੰਡੀ ਦੋਰਾਹਾ, ਜਿੱਥੇ ਪੁਰਾਣਾ ਬਰਫਖਾਨਾ ਸੀਗਾ।
ਅੱਛਾ ਜੀ।
ਤੇ ਤੁਸੀਂ ਆਪਣਾ ਬੰਦਾ ਭੇਜੋ, 5-400 ਹਜ਼ਾਰ ਰੁਪਏ ਦੇ ਕੇ ਅਸੀਂ ਉਹਨੂੰ ਮੈਡੀਕਲ ਸਰਦਾਰ ਸੀ, ਸਾਡੇ ਤੋਂ ਸਰਦਾਰ ਹੈ ਹੀ ਨਹੀਂ ਕੋਈ।
ਓਕੇ।
ਠੀਕ ਹੈ।
ਠੀਕ ਹੈ।
ਤੇ ਹੁਣ
ਤੁਸੀਂ ਕੋਈ ਲਿਖਤੀ ਸ਼ਿਕਾਇਤ ਕੀਤੀ ਆ ਤੁਸੀਂ ਇਹਦੀ?
ਕੁਛ ਨਹੀਂ ਕੀਤੀ ਅਸੀਂ, ਡਰਦੇ ਮਾਰੇ ਕੀਤੀ ਵੀ ਮੁੰਡੇ ਦਾ ਪੋਸਟਮਾਸਟਰ ਹੋਊਗਾ, 2-3 ਦਿਨ ਲਾਸ਼ ਨਹੀਂ ਮਿਲਣੀ। ਇਸ ਕਰਕੇ ਆਪਣਾ ਅੰਤਿਮ ਸੰਸਕਾਰ ਕਰਤਾ ਜੀ।
ਨਹੀਂ, ਜਿਸ ਤਰ੍ਹਾਂ ਤੁਹਾਡੇ ਮਹੱਲੇ ਦੇ ਹਾਲਾਤ ਨੇ, ਫਿਰ ਇਸ ਤਰ੍ਹਾਂ ਤਾਂ ਹਾਲਾਤ ਹੋਰ ਖਰਾਬ ਹੋ ਜਾਣਗੇ, ਹੋਰ ਬੱਚਿਆਂ ਦੇ ਮਤਲਬ ਨੁਕਸਾਨ ਦਾ ਖਤਰਾ ਹੈ।
ਨੁਕਸਾਨ ਦਾ ਖਤਰਾ ਜੀ, ਨਵੀਂ ਪੀੜ੍ਹੀ, 20 ਸਾਲ ਦੇ ਮੁੰਡੇ, 15 ਸਾਲ ਦੇ ਜਵਾਕ, 22 ਸਾਲ ਦੇ, 17 ਸਾਲ ਦੇ, ਸਾਰੇ ਹੀ ਨਸ਼ਾ ਕਰ ਰਹੇ ਨੇ ਜੀ। ਸਾਡੀ ਕੋਈ ਗੱਲਬਾਤ ਸਮਝਦਾ ਨਹੀਂ ਹੈਗਾ।
ਨਾਂ ਕੀ ਸੀ ਬੱਚੇ ਦਾ, ਮੁੰਡੇ ਦਾ?
ਮੇਰੇ ਭਾਈ ਦਾ ਨਾਮ ਅਜੇ ਹੈ ਜੀ।
ਅਜੇ।
ਹਾਂਜੀ।
ਕਿੰਨੀ ਉਮਰ ਸੀ?
ਉਮਰ ਤਕਰੀਬਨ 25-26 ਸਾਲ ਸੀ।